ਸ਼ੰਭੂ ਬੈਰੀਅਰ ਦੇ ਉੱਤੇ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਦੁੱਧ ਦਾ ਲੰਗਰ ਇੱਧਰ ਵੀਰਾਂ ਦੇ ਵੱਲੋਂ ਚਲਾਇਆ ਜਾ ਰਿਹਾ। ਤਾਂ ਉਸ ਤੋਂ ਬਾਅਦ ਇਹਦੇ ਸਾਹਮਣੇ, ਬਿਲਕੁਲ ਸਾਹਮਣੇ ਹੀ ਜਿਹੜਾ ਲੱਸੀ ਦਾ ਲੰਗਰ ਜਿਹੜਾ ਚਲਾਇਆ ਜਾ ਰਿਹਾ ਹੈਗਾ। ਦੁੱਧ, ਲੱਸੀਆਂ, ਦਹੀਂਆਂ ਦੇ ਜਿਹੜੇ ਲੰਗਰ ਇਹਨਾਂ ਦੇ ਵੱਲੋਂ ਚਲਾਏ ਜਾਂਦੇ ਨੇ। ਤਾਂ ਇਹ ਮਹਾਨ ਕੌਮ ਆ, ਇਹ ਯੋਧਿਆਂ ਦੀ ਕੌਮ ਆ। ਪੰਜਾਬੀਆਂ ਦੇ ਦਿਲ ਵੱਡੇ ਆ, ਖੁੱਲੇ ਦਿਲਾਂ ਵਾਲੇ ਨੇ।
ਦੁੱਧ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੀ ਮਿਹਰ ਆ ਤੇ ਇਹ ਦੁੱਧ ਦੇ ਲੰਗਰ ਥਾਂ ਥਾਂ ਤੇ ਚੱਲ ਰਹੇ ਆ। ਇਹਨਾਂ ਨੇ ਥਾਂ ਥਾਂ ਤੇ ਆਣ ਕੇ ਲੰਗਰ ਮਹਾਰਾਜ ਦੀ ਦਇਆ ਲਾਤੇ, ਕੁਝ ਸਾਡੇ ਭਰਾਵਾਂ ਹਰਿਆਣੇ ਵਾਲਿਆਂ ਨੇ ਲਾਤੇ, ਕੁਝ ਪੰਜਾਬੀਆਂ ਨੇ ਲਾਤੇ। 60 ਕਿਲੋ ਦਾ can ਆਉਂਦਾ ਤੇ 60 ਕਿਲੋ ਤੱਤਾ ਹੋ ਜਾਂਦਾ, ਉਹ ਛਕਾ ਦਈਦਾ, ਦੂਸਰਾ 60 ਫੇਰ ਆ ਜਾਂਦਾ ਤੇ ਆਉਂਦਾ ਹੀ ਰਹਿੰਦਾ ਤੇ ਜਾਂਦਾ ਹੀ ਰਹਿੰਦਾ।
ਪਰ ਇਹ ਤਾਂ ਭਾਈ ਮਹੀਨਿਆਂ ਦਾ ਕੀ ਸਾਲਾਂ ਦਾ ਰਾਸ਼ਨ ਚੱਕੀ ਫਿਰਦੇ ਆ। ਇਹ ਗੁਰੂ ਮਹਾਰਾਜ ਦੀ ਧਰਤੀ ਆ, ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਤੋੜਾ ਨਹੀਂ ਆਉਂਦਾ ਕਿਸੇ ਚੀਜ਼ ਦਾ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਸ਼ੰਭੂ ਬੈਰੀਅਰ ਤੇ ਦਿਖਾ ਰਹੇ ਹਾਂ, ਜਿੱਥੇ ਬੈਰੀਅਰ ਦੇ ਉੱਤੇ ਲੱਸੀ ਦੀ ਸੇਵਾ, ਲੱਸੀ ਦੇ ਲੰਗਰ ਚਲਾਏ ਜਾ ਰਹੇ ਨੇ, ਦੁੱਧ ਦੇ ਲੰਗਰ ਚਲਾਏ ਜਾ ਰਹੇ ਨੇ। ਆ ਦੇਖ ਸਕਦੇ ਹੋ। ਕਹਿੰਦੇ ਪੰਜਾਬੀ ਜਿੱਥੇ ਵੀ ਜਾਣ ਉੱਥੇ ਹੀ ਜਿਹੜਾ ਆਪਣਾ ਪੰਜਾਬ ਵਸਾ ਲੈਂਦੇ ਨੇ। ਤਾਂ ਅੱਜ ਸ਼ੰਭੂ ਬੈਰੀਅਰ ਦੇ ਉੱਤੇ ਇੱਕ ਵਾਰ ਫੇਰ ਕਿਸਾਨ ਪਹੁੰਚੇ ਨੇ, ਪੰਜਾਬੀ ਭਰਾ ਪਹੁੰਚੇ ਨੇ। ਤਾਂ ਉਹਨਾਂ ਦੇ ਵੱਲੋਂ ਸ਼ੰਭੂ ਬੈਰੀਅਰ ਦੇ ਉੱਤੇ ਸੜਕਾਂ ਦੇ ਉੱਤੇ ਫਿਰ ਇੱਕ ਵਾਰ ਪੰਜਾਬ ਦੀਆਂ ਯਾਦਾਂ ਤਾਜ਼ਾ ਕਰ ਦਿੱਤੀਆਂ, ਪੰਜਾਬੀ ਵਿਰਸਾ ਤਾਜ਼ਾ ਕਰ ਦਿੱਤਾ। ਤੁਹਾਨੂੰ ਇੱਕ ਤਸਵੀਰ ਦਿਖਾਵਾਂਗਾ, ਕਿਸਾਨ ਅੰਦੋਲਨ ਦੀਆਂ ਤਸਵੀਰਾਂ ਨੇ। ਤਾਂ ਕਿਸਾਨ ਵੀਰਾਂ ਦੇ ਵੱਲੋਂ, ਪੰਜਾਬੀ ਭਰਾਵਾਂ ਦੇ ਵੱਲੋਂ, ਖਾਸ ਤੌਰ ਦੇ ਉੱਤੇ ਮਾਝੇ ਇਲਾਕੇ ਦੀ ਗੱਲ ਕੀਤੀ ਜਾਵੇ, ਅਸੀਂ ਮਾਝੇ ਦੇ ਵਿੱਚ ਜਦੋਂ ਜਾਂਦੇ ਹਾਂ ਨਾ, ਤਾਂ ਉੱਥੇ ਕਹਿੰਦੇ ਦੁੱਧ ਲੱਸੀਆਂ ਦੀ ਕਸਰ ਨਹੀਂ ਛੱਡਦੇ। ਮਾਝੇ ਵਾਲੇ ਪਿਆਰ ਸਤਿਕਾਰ ਇੰਨਾ ਦਿੰਦੇ ਆ ਕਿ ਹਮੇਸ਼ਾ ਜਿਹੜੇ ਦੁੱਧ, ਲੱਸੀਆਂ, ਦਹੀਂਆਂ ਦੇ ਜਿਹੜੇ ਲੰਗਰ ਇਹਨਾਂ ਦੇ ਵੱਲੋਂ ਚਲਾਏ ਜਾਂਦੇ ਨੇ। ਉਸੇ ਤਰ੍ਹਾਂ ਅੱਜ ਦਿੱਲੀ ਦੀਆਂ ਕਹਿ ਦਈਏ ਬਰੂਹਾਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਪਿਛਲੇ ਸਾਲ ਜਦੋਂ ਅਸੀਂ ਅੱਜ ਤੋਂ 2 ਸਾਲ ਪਹਿਲਾਂ ਕਿਸਾਨ ਮੋਰਚਾ ਲੜਿਆ ਸੀਗਾ, ਉਦੋਂ ਵੀ ਇਸੇ ਤਰੀਕੇ ਦੇ ਨਾਲ ਲੰਗਰ ਪ੍ਰਸ਼ਾਦੇ ਜਿਹੜੇ ਇਹਨਾਂ ਦੇ ਵੱਲੋਂ ਸੇਵਾ ਕੀਤੀ ਗਈ ਸੀ। ਤਾਂ ਸ਼ੰਭੂ ਬੈਰੀਅਰ ਦੇ ਉੱਤੇ ਆ, ਸ਼ੰਭੂ ਬੈਰੀਅਰ ਦੇ ਉੱਤੇ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਦੁੱਧ ਦਾ ਲੰਗਰ ਇੱਧਰ ਵੀਰਾਂ ਦੇ ਵੱਲੋਂ ਚਲਾਇਆ ਜਾ ਰਿਹਾ। ਤਾਂ ਉਸ ਤੋਂ ਬਾਅਦ ਇਹਦੇ ਸਾਹਮਣੇ, ਬਿਲਕੁਲ ਸਾਹਮਣੇ ਹੀ ਜਿਹੜਾ ਲੱਸੀ ਦਾ ਲੰਗਰ ਜਿਹੜਾ ਚਲਾਇਆ ਜਾ ਰਿਹਾ ਹੈਗਾ। ਜੇਕਰ ਕਿਸੇ ਨੇ ਲੱਸੀ ਪੀਣੀ ਆ ਤਾਂ ਉਸ ਨੂੰ ਲੱਸੀ ਮਿਲ ਰਹੀ ਆ, ਕਿਸੇ ਦਾ ਦੁੱਧ ਪੀਣ ਦਾ ਕੋਈ ਚਾਹਵਾਨ ਆ ਤਾਂ ਉਸ ਨੂੰ ਦੁੱਧ ਦੀ ਸੇਵਾ ਕੀਤੀ ਜਾ ਰਹੀ ਆ, ਕਿਸੇ ਨੂੰ ਭੁੱਖ ਲੱਗੀ ਆ, ਪ੍ਰਸ਼ਾਦੇ ਛਕਣੇ ਆ ਕਿਸੇ ਨੇ, ਤਾਂ ਉਸ ਨੂੰ ਨਾਲ ਦੀ ਨਾਲ ਜਿਹੜੇ ਪ੍ਰਸ਼ਾਦੇ ਵੀ ਇੱਥੇ ਦਿੱਤੇ ਜਾ ਰਹੇ ਨੇ। ਤਾਂ ਇਹ ਮਹਾਨ ਕੌਮ ਆ, ਇਹ ਯੋਧਿਆਂ ਦੀ ਕੌਮ ਆ। ਪੰਜਾਬੀਆਂ ਦੇ ਦਿਲ ਵੱਡੇ ਆ, ਖੁੱਲੇ ਦਿਲਾਂ ਵਾਲੇ ਨੇ। ਅੱਜ ਇੱਥੇ ਜਿਹੜਾ ਸ਼ੰਭੂ ਬੈਰੀਅਰ ਦੇ ਉੱਤੇ ਇਹਨਾਂ ਦੇ ਵੱਲੋਂ ਦੁੱਧ ਦੇ ਲੰਗਰ ਲਗਾਏ ਗਏ ਨੇ। ਗੱਲਬਾਤ ਵੀ ਕਰਾਂਗੇ ਬਾਪੂ ਜੀ ਨਾਲ। ਬਾਪੂ ਜੀ, ਕਿੱਥੋਂ ਆਏ ਹੋ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ। ਮੈਂ ਫਿਰ ਸਹੀ ਕਿਹਾ, ਮਾਝੇ ਵਾਲੇ ਦੁੱਧ ਲੱਸੀ ਦੀ ਕਸਰ ਨਹੀਂ ਛੱਡਦੇ।
ਹਾਂਜੀ।
ਤੇ ਦੁੱਧ ਦੇ ਲੰਗਰ ਲਾਤੇ ਆ।
ਦੁੱਧ, ਹਾਂਜੀ, ਜ਼ਰੂਰ ਜੀ, ਜ਼ਰੂਰ।
ਤਾਂ ਇਹ ਦੇਖ ਸਕਦੇ ਹੋ ਕਿ ਬਾਕੀ ਆਪਾਂ ਹੋਰ ਬਾਪੂ ਜੀ ਨਾਲ ਗੱਲਬਾਤ ਕਰਦੇ ਹਾਂ, ਮੈਨੂੰ ਲੱਗਦਾ ਇਹ ਮੁਖੀ ਨੇ। ਬਾਪੂ ਜੀ, ਦੁੱਧ ਦੇ ਲੰਗਰ ਚਲਾਈ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁੱਧ ਗੁਰੂ ਨਾਨਕ ਸਾਹਿਬ ਦੇ ਚਰਨਾਂ ਦੀ ਮਿਹਰ ਆ ਤੇ ਇਹ ਦੁੱਧ ਦੇ ਲੰਗਰ ਥਾਂ ਥਾਂ ਤੇ ਚੱਲ ਰਹੇ ਆ। ਤੇ ਇਹ ਜਿਹੜੀ ਸਾਡੀ ਘਟੀਆ ਸੋਚ ਵਾਲੀ ਸਰਕਾਰ ਆ, ਇਹਨੇ ਵੇਖੋ ਕਿਹੋ ਜਿਹੇ ਕੰਮ ਕੀਤੇ ਆ, ਕਿਉਂਕਿ ਦਿੱਲੀ ਇੱਕ ਸਾਡੀ ਰਾਜਧਾਨੀ ਹੋਵੇ ਤੇ ਉੱਥੇ ਜਾਣ ਤੋਂ ਸਾਨੂੰ ਰੋਕਿਆ ਜਾਵੇ। ਅਸੀਂ ਪੰਜਾਬੀ ਆ ਤੇ ਪੰਜਾਬੀ ਦਾ ਕੰਮ ਕੀ ਕਰਨ ਕੀ ਆ? ਇਹਨਾਂ ਨੇ ਥਾਂ ਥਾਂ ਤੇ ਆਣ ਕੇ ਲੰਗਰ ਮਹਾਰਾਜ ਦੀ ਦਇਆ ਲਾਤੇ, ਕੁਝ ਸਾਡੇ ਭਰਾਵਾਂ ਹਰਿਆਣੇ ਵਾਲਿਆਂ ਨੇ ਲਾਤੇ, ਕੁਝ ਪੰਜਾਬੀਆਂ ਨੇ ਲਾਤੇ, ਕੁਝ ਇੱਥੋਂ ਵਾਲੀ ਸੰਗਤ ਨੇ ਪੰਜਾਬੀ ਨੇ ਲਾਤੇ। ਇਹਨਾਂ ਲੰਗਰਾਂ ਦੀ ਪਰੰਪਰਾ ਜੇ ਇਹ ਪੁਰਾਣੀ ਸਾਡੇ ਗੁਰੂ ਨਾਨਕ ਸਾਹਿਬ ਤੋਂ ਤੁਰੀ ਆਉਂਦੀ ਆ ਤੇ ਗਾਂਹ ਤੁਰੀ ਰਹੂਗੀ। ਤੇ ਬਾਕੀ ਰਹੀ ਗੱਲ ਖੱਟਰ ਦੀ, ਖੱਟਰ ਨੇ ਜਿਹੜੇ ਜਾਣ ਕੇ ਪੰਗਾ ਲੈ ਲਿਆ, ਨਾ ਕੋਈ ਲੈਣਾ ਨਾ ਕੋਈ ਦੇਣਾ। ਇਹਨਾਂ ਨੇ ਜਾ ਕੇ ਕਿਹੜਾ ਉੱਥੇ ਇਹਨਾਂ ਕੋਲ ਕੋਈ ਹਥਿਆਰ ਨਹੀਂ, ਕੁਛ ਨਹੀਂ, ਝੰਡਾ ਤੇ ਝੰਡਾ, ਡੰਡੇ ਝੰਡੇ ਦੀ ਆਸ ਤੇ ਇਹ ਜਾਂਦੇ ਆ। ਇਹਨਾਂ ਆਪਣਾ ਪ੍ਰਦਰਸ਼ਨ ਕਰਕੇ ਤੇ ਇਹਨਾਂ ਮੰਗਾਂ ਲੈਣੀਆਂ ਸੀ। ਮੰਗਾਂ ਤੇ ਮਨਾ ਕੇ ਹੀ ਰਵਾਂਗੇ, ਕਿਉਂਕਿ ਮੰਗਾਂ ਤੋਂ ਇਹ ਨਹੀਂ ਵੀ ਜੇ ਮੁੱਕਰ ਜਾਊਗਾ ਅਸੀਂ ਮਨਾ ਕੇ ਰਵਾਂਗੇ। ਜਿਹੜੀਆਂ ਅੱਗੇ ਨੇ ਮੁੱਕਰਨ ਵਾਲੀਆਂ ਗੱਲਾਂ ਕੀਤੀਆਂ, ਉਹ ਮੋਦੀ ਸਾਹਿਬ ਦੀ ਘਟੀਆ ਕਾਰਵਾਈ ਆ। ਕਿਉਂ ਕਿ ਜਦੋਂ ਦੇਸ਼ ਸਾਡਾ ਹਿੰਦੁਸਤਾਨ ਭੁੱਖਾ ਮਰਦਾ ਸੀ, ਇੰਦਰਾ ਗਾਂਧੀ ਅਮਰੀਕਾ ਕੋ ਕਣਕ ਲੈਣ ਗਈ ਸੀ ਤੇ ਉਹਨਾਂ ਆਖਿਆ ਇਹ ਭੁੱਖੇ ਦੇਸ਼ ਦੀ ਰਾਣੀ ਆਈ ਆ। ਹੁਣ ਫਿਰ ਵੀ ਸਾਡੇ ਜਾਗਰਤੀ ਲਿਆਂਦੀ, ਹਰਿਆ ਇਨਕਲਾਬ ਲਿਆਂਦਾ, ਚਿੱਟਾ ਇਨਕਲਾਬ ਲਿਆਂਦਾ, ਸਾਨੂੰ ਸੋਝੀ ਦਿੱਤੀ। ਤੇ ਉਹ ਅੱਜ ਜੇ ਸਾਡੇ ਕੋਲ ਬਾਹਰ ਜ਼ਿਆਦਾ ਹੋ ਗਿਆ ਤੇ ਅੱਜ ਇਹ ਖੱਟਰ ਹੋਣੀ ਉਹ ਜਿਨ੍ਹਾਂ ਨੂੰ ਮੰਗੀ ਰੋਟੀ ਨਹੀਂ ਮਿਲ ਸਕਦੀ, ਉਹ ਇਸ ਵੇਲੇ ਸਾਡੇ ਤੇ ਭਾਰੂ ਪਾਉਣ ਡਏ ਆ। ਅਸੀਂ ਇਹ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਤੇ ਦਿੱਲੀ ਸਾਡੀ ਰਾਜਧਾਨੀ ਆ, ਜਦੋਂ ਅਸੀਂ ਮਰਜ਼ੀ ਜਾ ਸਕੀਏ ਆ ਸਕੀਏ, ਸਾਨੂੰ ਰੋਕ ਨਹੀਂ ਸਕਦਾ ਕੋਈ ਤੇ ਨਾ ਰੋਕੂਗਾ। ਇਹ ਐਵੇਂ ਬਾਡੀਗਾਰਡ ਲਾਤੇ। ਦੱਸੋ ਪਹਿਲਾਂ ਗੱਲ ਹੈ, ਹਰਿਆਣਾ ਤੇ ਸਾਰਾ ਪੰਜਾਬ ਤੇ ਹਿਮਾਚਲ ਚੀਜ਼ ਇੱਕ ਆ, ਇਹਨੂੰ ਤੇ ਇੱਥੇ ਬੈਰੀਕੇਡ ਲਾਉਣੇ, ਦਿੱਲੀ ਲਾਉਂਦੇ ਜੇ ਲਾਉਣੇ ਤੇ ਇੱਥੇ ਬੈਰੀਕੇਡ ਕੀ ਕਰਨ ਨੂੰ ਲਾਏ ਆ? ਇਹਨਾਂ ਦੀ ਘਟੀਆ ਕਾਰਵਾਈ ਨੂੰ ਅਸੀਂ ਬਹੁਤ ਬਹੁਤ ਨਿੰਦਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਈ ਜੀ, ਕਿੰਨਾ ਕੁ ਦੁੱਧ ਲੱਗ ਜਾਂਦਾ ਜੀ?
ਦੁੱਧ ਮਾਲਕ ਦੀ ਕਿਰਪਾ ਨਾਲ ਜੀ ਲੱਗ ਵੀ ਬਹੁਤ ਜਾਂਦਾ ਜੀ, ਮਾਲਕ ਦੀ ਕਿਰਪਾ ਨਾਲ ਕੋਈ ਕਮੀ ਨਹੀਂ ਆ, ਦੁੱਧ ਆਈ ਜਾਂਦਾ ਜੀ।
ਇੱਥੇ ਵੇਖੋ ਜੀ,
ਫੇਰ
60 ਕਿਲੋ ਦਾ can ਆਉਂਦਾ ਤੇ 60 ਕਿਲੋ ਤੱਤਾ ਹੋ ਜਾਂਦਾ, ਉਹ ਛਕਾ ਦਈਦਾ, ਦੂਸਰਾ 60 ਫੇਰ ਆ ਜਾਂਦਾ।
ਅੱਛਾ,
ਇੱਥੇ ਆਉਂਦਾ ਹੀ ਰਹਿੰਦਾ ਤੇ ਜਾਂਦਾ ਹੀ ਰਹਿੰਦਾ।
ਇਹ ਸੇਵਾ ਫਿਰ ਇੱਥੇ ਲੋਕਲ ਲੋਕ ਵੀ ਕਰ ਰਹੇ ਆ?
ਇਹ ਲੋਕ ਹੀ ਸੇਵਾ ਕਰਦੇ ਆ ਜੀ, ਅਸੀਂ ਤੇ ਸਿਰਫ ਵਰਤਾਉਣ ਜੋਗੇ ਹੀ ਆ, ਵਰਤਾਈ ਜਾਂਦੇ ਆ।
ਇਹ ਜੀ ਖਤਮ ਹੋ ਗਿਆ, ਫੇਰ ਮਾਲਕ ਦੀ ਕਿਰਪਾ ਨਾਲ ਫੇਰ ਪਿੱਛੇ ਆ ਜਾਂਦਾ ਜੀ, ਫੇਰ ਬਾਬੇ ਕਹਿਣ ਤੇ ਕਹਿਣ ਲਾਈ ਜਾਂਦੇ ਆ, ਗਰਮ ਕਰੀਦਾ ਵਰਤਾ ਦਈਦਾ, ਫੇਰ ਆ ਜਾਂਦਾ।
ਫੇਰ ਇੱਥੇ ਆਈ ਜਾਣਾ ਜੀ। ਕੁਇੰਟਲਾਂ ਨਾਲ ਦੁੱਧ ਸਾਡੇ ਕੋਲ ਲਿਆ ਨਹੀਂ ਜਾਂਦਾ, ਇੰਨਾ ਦੁੱਧ ਆਉਣ ਡਿਆ ਜੀ।
ਹਾਂਜੀ।
ਤਾਂ ਇਹ ਕਿਰਪਾ ਗਾ ਗੁਰੂ ਨਾਨਕ ਪਾਤਸ਼ਾਹ ਦੀ, ਕਿਉਂਕਿ ਗੁਰੂ ਪਾਤਸ਼ਾਹ ਨੇ ਵੀ ਜਦੋਂ ਭੁੱਖੇ ਸਾਧੂਆਂ ਨੂੰ ਭੋਜਨ ਛਕਾਉਣ ਦੀ ਸੇਵਾ ਕੀਤੀ ਸੀ ਤਾਂ ਉਦੋਂ ਤੋਂ ਇਹ ਲੰਗਰ ਚੱਲਦਾ ਆ ਰਿਹਾ ਹੈਗਾ। ਤਾਂ ਦੇਖ ਸਕਦੇ ਹੋ ਕਿ ਇੱਥੇ ਇਧਰਲੇ ਪਾਸੇ ਜਿਹੜਾ ਆਹ ਲੱਸੀ ਦਾ ਲੰਗਰ ਪ੍ਰਸ਼ਾਦੇ ਨਾਲ, ਅਚਾਰ ਨਾਲ, ਸਬਜ਼ੀ ਦੇ ਨਾਲ, ਜਿਸ ਦਾ ਜਿਵੇਂ ਜੀ ਕਰਦਾ ਉਵੇਂ ਦਿੱਤੇ ਜਾ ਰਿਹਾ ਆ। ਢੋਲ ਭਰ ਕੇ ਰੱਖੇ ਹੋਏ ਆ, ਲੱਸੀਆਂ ਦੇ ਢੋਲ ਜਿਹੜੇ ਇੱਥੇ ਭਰੇ ਹੋਏ ਆ।
ਤੇ ਲੱਸੀ ਛਕਾਈ ਜਾ ਰਹੀ ਹੈ, ਨਾਲ ਦੀ ਨਾਲ ਉਧਰ ਪਾਣੀ ਦੀ ਸੇਵਾ ਕਰ ਰਹੇ ਆ ਵੀਰ। ਇਹ ਵੀ ਤਸਵੀਰ ਦਿਖਾ ਦਿਓ ਕਿ ਤੋੜਾ ਬਿਲਕੁਲ ਨਹੀਂ ਹੈਗਾ। ਜਿਹੜੇ ਸਰਕਾਰਾਂ ਇਹ ਗੱਲ ਕਹਿ ਰਹੀਆਂ ਕਿ ਇਹਦਾ 4 ਦਿਨ ਬੈਠਣਗੇ ਜਾਂ ਉਹ ਕਰਨਗੇ, ਪਰ ਇਹ ਤਾਂ ਭਾਈ ਮਹੀਨਿਆਂ ਦਾ ਕੀ ਸਾਲਾਂ ਦਾ ਰਾਸ਼ਨ ਚੱਕੀ ਫਿਰਦੇ ਆ। ਇਹ ਗੁਰੂ ਮਹਾਰਾਜ ਦੀ ਧਰਤੀ ਆ, ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਤੋੜਾ ਨਹੀਂ ਆਉਂਦਾ ਕਿਸੇ ਚੀਜ਼ ਦਾ। ਪੰਜਾਬ ਇੰਨਾ ਵੱਡਾ ਹੈਗਾ, ਪੰਜਾਬੀਆਂ ਦਾ ਦਿਲ ਇੰਨੇ ਵੱਡੇ ਆ ਕਿ ਪੰਜਾਬ ਪੂਰੀ ਦੁਨੀਆ ਨੂੰ ਵੀ ਜੇ ਰਜਾ ਦੇਵੇ ਤਾਂ ਵੀ ਪੰਜਾਬ ਆਪ ਭੁੱਖਾ ਨਹੀਂ ਮਰਦਾ। ਪੰਜਾਬੀਆਂ ਦੇ ਕੋਲ ਕਿਸੇ ਚੀਜ਼ ਦਾ ਤੋੜਾ ਨਹੀਂ ਹੁੰਦਾਗਾ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਸ਼ੰਭੂ ਬੈਰੀਅਰ ਤੇ ਦਿਖਾ ਰਹੇ ਹਾਂ, ਜਿੱਥੇ ਬੈਰੀਅਰ ਦੇ ਉੱਤੇ ਲੱਸੀ ਦੀ ਸੇਵਾ, ਲੱਸੀ ਦੇ ਲੰਗਰ ਚਲਾਏ ਜਾ ਰਹੇ ਨੇ, ਦੁੱਧ ਦੇ ਲੰਗਰ ਚਲਾਏ ਜਾ ਰਹੇ ਨੇ। ਆ ਦੇਖ ਸਕਦੇ ਹੋ ਵੀ ਤਾਜ਼ੀਆਂ ਲੱਸੀਆਂ ਜਿਹੜੀਆਂ ਲਿਆ ਕੇ ਇੱਥੇ ਵਰਤਾਈਆਂ ਜਾ ਰਹੀਆਂ ਨੇ, ਵੀਰਾਂ ਦੇ ਵੱਲੋਂ ਪੂਰੀ ਸੇਵਾ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਆ ਪ੍ਰਸ਼ਾਦਿਆਂ ਦੇ ਨਾਲ ਨਾਲ ਲੰਗਰ ਨੇ, ਇੱਧਰ ਪਾਣੀਆਂ ਦੇ ਲੰਗਰ ਚੱਲ ਰਹੇ ਆ। ਤਾਂ ਬਾਪੂ ਜੀ, ਲੱਸੀ ਦਾ ਲੰਗਰ ਲਾਇਆ ਹੋਇਆ, ਲੰਗਰ ਲਾ ਰੱਖਿਆ।
ਪ੍ਰਸਾਦੇ ਗਰਮ ਠੰਡੀ ਲੱਸੀ ਬਾਈ ਜੀ, ਠੰਡੇ ਲੱਸੀ ਗਰਮ ਗਰਮ ਪ੍ਰਸਾਦੇ। ਮੇਰੇ ਕੱਪੜੇ ਨਾ ਬਾਈ, ਗਰਮ ਪ੍ਰਸਾਦੇ ਬਾਈ, ਗਰਮ ਪ੍ਰਸਾਦੇ।
ਤਾਂ ਇਹ ਤਸਵੀਰ ਤੁਸੀਂ ਦਿਖਾ ਰਹੇ ਆ ਤੁਹਾਨੂੰ ਨਾਲ ਦੀ ਨਾਲ। ਬਾਪੂ ਜੀ, ਲੱਸੀ ਦਾ ਲੰਗਰ ਲਾਇਆ।
ਹਾਂ ਲੱਸੀ ਗਰਮ ਪ੍ਰਸਾਦ ਦੀ, ਗਰਮ ਪ੍ਰਸਾਦ ਲੱਸੀ, ਠੰਡੀ ਲੱਸੀ। ਪਟਿਆਲੇ ਤੋਂ ਆਇਆ ਅਮਰੀਕ ਸਿੰਘ ਦੇ ਬਾਬਾ ਜੀ, ਸੇਵਾ ਚੱਲ ਰਹੀ ਬੜੀ, 5 ਦਿਨ ਹੋ ਗਏ ਆਂਦੇ ਨੂੰ।
ਅੱਛਾ,
ਹਾਂ ਗਿਆ ਰੋਜ਼ ਆਂਦੇ, 5 ਦਿਨ ਹੋ ਗਏ ਅੱਜ।
ਡੇਲੀ ਰੋਜ਼ ਲਾਉਣੇ ਆ? ਰੋਜ਼? ਅੱਛਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਇਹ?
ਹਾਂ 11 ਵਜੇ ਤੱਕ ਜੀ।
11 ਵਜੇ ਤੱਕ ਹੈ, ਰਾਤ ਨੂੰ ਗਿਆ।
ਹਾਂ ਜੀ ਹਾਂ, ਲੰਗਰ ਖਤਮ ਕਰਕੇ ਜਾਣਾ ਜੀ, ਜਦ ਵੀ ਮੁੱਕ ਜਾਵੇ। ਹਾਂ ਜੀ ਹਾਂ, 5 ਦਿਨ ਹੋ ਗਏ।
ਜੀ, ਆਹ ਦੇ ਦਿਓ ਇੱਧਰ ਪ੍ਰਸ਼ਾਦੇ ਦੇ ਦਿਓ।
ਹਾਂ ਜੀ ਹਾਂ,
ਤਾਂ ਇਹ ਦੇਖੋ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ, ਜਦੋਂ ਤੱਕ ਲੋਕ ਤੁਰੇ ਫਿਰਦੇ ਆ, ਕਹਿੰਦੇ ਜਦੋਂ ਤੱਕ ਲੰਗਰ ਸਾਡੇ ਕੋਲ ਵੀ ਸਮਾਪਤ ਨਹੀਂ ਹੁੰਦਾ ਉਦੋਂ ਤੱਕ ਜਿਹੜਾ ਅਸੀਂ ਵਰਤਾਉਂਦੇ ਰਹੀਦਾ।
ਚਾਹ ਤੱਕ ਨਹੀਂ ਜਾਂਦੇ।
ਸੰਗਤ ਆਈ ਜਾਂਦੀ ਹੈ, ਛਕੀ ਜਾਂਦੀ ਹੈ, ਲੱਖਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਇੱਥੇ ਸੰਗਤ ਆ ਰਹੀ ਆ। ਤਾਂ ਕਿਸੇ ਚੀਜ਼ ਦਾ ਤੋੜਾ ਨਹੀਂ ਹੈਗਾ, ਪੂਰੀਆਂ ਰੌਣਕਾਂ ਕਹਿ ਦਈਏ ਇੱਕ ਤਰੀਕੇ ਦੀਆਂ ਲਾ ਦਿੱਤੀਆਂ ਨੇ ਇੱਥੇ ਕਿਸਾਨ ਭਰਾਵਾਂ ਦੇ ਵੱਲੋਂ ਪਹੁੰਚ ਕੇ ਸ਼ੰਭੂ ਬੈਰੀਅਰ ਦੇ ਉੱਤੇ। ਆਹ ਦੇਖੋ, ਜਿਹੜੇ ਹੋਰ ਲੋਕਲ ਵੀਰ ਵੀ ਆ ਉਹ ਵੀ ਇੱਥੇ ਲੰਗਰ ਛਕ ਰਹੇ ਆ, ਸਭ ਨੂੰ ਸੇਵਾ ਕਰਤੀ। ਜਿਵੇਂ ਦਿੱਲੀ ਹੁੰਦਾ ਸੀ ਨਾ, ਦਿੱਲੀ ਗਏ ਸੀ, ਉੱਥੇ ਜਿਹੜੇ ਆਸ-ਪਾਸ ਦੇ ਜਿਹੜੇ ਕਹਿ ਦਈਏ ਇੱਕ ਗਰੀਬ ਪਰਿਵਾਰ ਸੀਗੇ, ਤਾਂ ਉਹ ਵੀ ਜਿਹੜੇ ਸਵੇਰੇ ਸ਼ਾਮ ਜਿਹੜਾ ਉਹਨਾਂ ਨੂੰ ਵੀ ਰੋਟੀ ਪਾਣੀ ਮਿਲਣਾ ਸ਼ੁਰੂ ਹੋ ਗਿਆ ਸੀ। ਆਹ ਦੇ ਬਾਪੂ ਜੀ ਵੀ ਲੱਸੀ ਛਕ ਰਹੇ ਆ। ਬਾਪੂ, ਲੱਸੀ ਪੀ ਰਹੇ ਹੋ?
ਉਹ ਦੁੱਧ ਪੀ ਰਹੇ ਆ ਅਸੀਂ।
ਅੱਛਾ,
ਹੁਣ ਜਦ ਤੱਕ ਹਮਾਰੇ ਮੋਦੀ ਕਾਗਜ਼ ਰੱਦ ਨਹੀਂ ਕਰਤਾ, ਹਾਂ ਹੁਣ ਦਿੱਲੀ ਵੀ ਪਹੁੰਚੇਗੇ।
ਹਾਂ
ਸਾਰੇ ਪ੍ਰਧਾਨ ਕਹਿੰਦੇ ਇੱਕ ਤਾਂ ਬੱਟੇ ਨਹੀਂ ਮਾਰਨੇ, ਇਹਨਾਂ ਨੇ ਸਾਡੇ ਗੋਲੀਆਂ ਮਾਰੀਆਂ ਜੀ।
ਹਾਂ
ਰਾਜ ਕਿਹਦਾ ਲਈਏ ਦੱਸੋ?
ਹਾਂ,
ਆਪਾਂ ਲਈਏ ਦਸਵੀਂ ਪਾਤਸ਼ਾਹ ਦਾ ਰਾਜ।
ਮੋਦੀ ਚੰਗਾ ਨਹੀਂ ਲੱਗਦਾ?
ਚੱਲ ਸਾਡੇ ਕਾਗਜ਼ ਰੱਦ ਕਰ ਦਵੇ, ਚੰਗਾ ਹੀ ਆ।
ਅੱਛਾ, ਹਾਂ, ਚੜ੍ਹਦੀ ਕਲਾ, ਚੜ੍ਹਦੀ ਕਲਾ ਦੇ ਪ੍ਰਤੀਕ ਨੇ। ਤਾਂ ਇੱਥੇ ਚਾਹੇ ਸੜਕਾਂ ਤੇ ਬੈਠੇ ਹੋਏ ਆ, ਪਰ ਚਿਹਰਿਆਂ ਤੋਂ ਕਹਿੰਦੇ ਜਿਹੜੀ ਉਹ ਚੜ੍ਹਦੀ ਕਲਾ ਦਾ ਜੋਸ਼ ਆ, ਜਿਹੜਾ ਉਹ ਸੰਕੇਤ ਆ, ਉਹ ਨਹੀਂ ਜਾਂਦਾਗਾ। ਤਾਂ ਨਾਲ ਦੀ ਨਾਲ ਗੁਰੂ ਮਹਾਰਾਜ ਦੇ ਜਿਹੜੇ ਲੰਗਰ ਇੱਥੇ ਚੱਲ ਰਹੇ ਨੇ, ਇੱਕ ਵਧੀਆ ਤਸਵੀਰ ਜਿਹੜੀ ਤੁਹਾਨੂੰ ਸ਼ੰਭੂ ਬੈਰੀਅਰ ਤੋਂ ਅਸੀਂ ਸਾਂਝੀ ਕਰ ਰਹੇ ਹਾਂ। ਮੇਰੇ ਕੈਮਰਾਮੈਨ ਸਾਥੀ ਮਲਕੀਤ ਸਿੰਘ ਦੇ ਨਾਲ ਮੈਂ Rajdeep Singh Bhullar ਨੂੰ ਦਿਓ ਇਜਾਜ਼ਤ, ਧੰਨਵਾਦ।